ਮੇਰਾ ਨਾਮ ਹਰਜੋਤ ਰਾਏ ਹੈ ਜੀ ਤੇ ਮੈਂ ਪਿਛਲੇ ਦਿਨ 20, 21, 22 ਕੰਪੀਟੀਸ਼ਨ ਓਲੰਪੀਆ ਵਾਸਤੇ ਗਿਆ ਸੀਗਾ ਖੇਲਣ ਤੇ ਉਹ ਨੈਸਕੋ 'ਚ ਹੁੰਦਾ ਮੁੰਬਈ, ਸ਼ੇਰੂ ਕਲਾਸਿਕ ਓਲੰਪੀਆ, ਤੇ ਜਿਹਦੇ ਵਿੱਚ ਮੈਂ HEAVY WEIGHT ਦੇ ਵਿੱਚ ਗਿਆ ਸੀਗਾ ਤੇ ਉਹਦੇ ਵਿੱਚ ਮੇਰੀ ਸੈਕੰਡ ਪਲੇਸ ਆਈ ਆ। ਤੇ ਸਾਡੇ ਇੰਡੀਆ ਦੇ ਵਿੱਚੋਂ ਸਿਰਫ ਇੱਕ ਪੰਜਾਬ ਦਾ ਪਲੇਅਰ ਸੀਗਾ ਮੈਂ ਤੇ ਫਸਟ ਵਰਿੰਦਰ ਸਿੰਘ ਘੁੰਮਣ ਗਏ ਸੀਗੇ ਜਦੋਂ ਉਹ ਖੇਲਦੇ ਹੁੰਦੇ ਸੀ ਬਾਡੀ ਬਿਲਡਿੰਗ। ਤੋਂ ਉਸ ਤੋਂ ਬਾਅਦ ਮੈਂ ਸੈਕੰਡ ਪਲੇਅਰ ਸੀਗਾ ਜਿਹੜਾ ਪੰਜਾਬ ਦੇ ਵਿੱਚੋਂ HEAVY WEIGHT ਦੇ ਵਿੱਚ ਬਾਡੀ ਬਿਲਡਿੰਗ ਕਰਨ ਗਿਆ ਤੇ ਉਹਦੇ ਵਿੱਚ ਮੈਂ ਆਪਣਾ ਸਿਲਵਰ ਮੈਡਲ ਆਪਣੇ weight ਦੇ ਵਿੱਚ ਜਿੱਤ ਕੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਤੇ ਮੈਂ ਬਹੁਤ ਮਤਲਬ thank you ਆ ਤੇ ਮਾਣ ਵਾਲੀ ਗੱਲ ਆ ਮੇਰੇ ਵਾਸਤੇ ਵੀ, ਮੇਰੇ ਪਿੰਡ ਵਾਸਤੇ ਵੀ, ਤੇ ਆਪਾਂ ਜਿੱਤ ਕੇ ਮਤਲਬ ਆਪਾਂ ਸੈਕੰਡ ਪਲੇਸ ਲੈ ਕੇ ਆਏ ਆ। Thank you ਆ ਸਾਰਿਆਂ ਦਾ।
ਬਹੁਤ ਹੀ ਖੁਸ਼ੀ ਵਾਲਾ ਤੇ ਮਾਣ ਵਾਲਾ ਦਿਨ ਆ। ਸਾਡੇ ਗੜ੍ਹਸ਼ੰਕਰ ਹਲਕੇ ਦੇ ਪਿੰਡ ਪਾਰੋਵਾਲ ਤੋਂ ਸਾਡਾ ਛੋਟਾ ਭਰਾ ਜੋਤੀ ਹਰਜੋਤ ਰਾਏ, ਜਿਹੜੇ ਕਿ ਮਿਸਟਰ ਓਲੰਪੀਆ ਦੇ ਵਿੱਚ ਸੈਕਿੰਡ ਪੋਜੀਸ਼ਨ ਲੈ ਕੇ ਆਏ ਆ। ਬੰਬੇ ਇਹ ਟੂਰਨਾਮੈਂਟ ਹੋਇਆ ਸੀ, ਜਿੱਥੇ ਇਹਨਾਂ ਨੇ ਦੁਨੀਆ ਭਰ ਦੇ ਜਿਹੜੇ ਬਾਡੀ ਬਿਲਡਰ ਇਰਾਨ, ਇਰਾਕ, ਰਸ਼ੀਆ ਦੇ, ਉਹਨਾਂ ਨਾਲ ਲੋਹਾ ਲਿਆ ਤੇ ਸੈਕਿੰਡ ਪਲੇਸ ਹਾਸਲ ਕੀਤੀ ਆ। ਇਸ ਤੋਂ ਪਹਿਲਾਂ ਵੀ ਤਿੰਨ ਵਾਰ ਮਿਸਟਰ ਇੰਡੀਆ ਬਣੇ ਆ ਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਆ। ਤੇ ਇਸ ਲਈ ਵੀ ਇਹ ਬਹੁਤ ਵੱਡੀ ਉਪਲਬਧੀ ਹੋ ਜਾਂਦੀ ਆ ਕਿ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਆ ਨਸ਼ਿਆਂ ਦੇ, ਹਰ ਰੋਜ਼ ਖਬਰਾਂ ਆਉਂਦੀਆਂ ਡਰੱਗ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ, ਉੱਥੇ ਜਦੋਂ ਐਦਾਂ ਦਾ ਸਾਡਾ ਕੋਈ ਭੈਣ ਭਾਈ ਇਹੋ ਜਿਹੀ ਵੱਡੀ ਉਪਲਬਧੀ ਹਾਸਲ ਕਰਦਾ ਆ ਤਾਂ ਇਹ ਬਾਕੀਆਂ ਲਈ ਵੀ ਇੱਕ ਸੇਧ ਹੁੰਦੀ ਆ ਕਿ ਭਾਈ ਚੰਗੇ ਕੰਮ ਕਰੋ, ਚੰਗੇ ਕੰਮ ਕਰਿਆਂ ਦੇ ਉੱਤੇ ਕਹਿੰਦੇ ਹੁੰਦੇ ਆ ਵੀ ਇੱਜ਼ਤ ਵੀ ਮਿਲਦੀ ਆ। ਔਰ ਮੈਂ ਪਰਿਵਾਰ ਨੂੰ ਬਹੁਤ ਵਧਾਈ ਦੇਣੀ ਚਾਹੁੰਦਾ, ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ, ਕਿਉਂਕਿ ਪਰਵਰਿਸ਼ ਜਿਹੜੀ ਵਧੀਆ ਹੋਈ ਹੋਵੇ, ਫਿਰ ਜੋਤੀ ਨੇ ਵੀ ਆਪਣੇ ਪਰਿਵਾਰ ਦਾ ਮਾਣ ਵਧਾ ਕੇ ਅੱਜ ਗੜ੍ਹਸ਼ੰਕਰ ਹਲਕੇ ਦਾ ਸਿਰ ਉੱਚਾ ਕੀਤਾ। ਔਰ ਮੈਂ ਆਸ ਕਰਦਾ ਵੀ ਅਗਲੀ ਵਾਰ ਜੇ ਇਹ ਜਿੱਤਣਗੇ ਤਾਂ ਅਮਰੀਕਾ 'ਚ ਇਹ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜਾਣਗੇ ਤੇ ਉਹ ਇੱਕ ਬਹੁਤ ਵੱਡੀ ਉਪਲਬਧੀ ਸਾਡੇ ਹਲਕੇ ਲਈ ਹੋਵੇਗੀ।
ਪਿੰਡ ਪਾਰੋਵਾਲ ਦੇ ਹਰਜੋਤ ਜੋਤੀ, ਹਰਜੋਤ ਰਾਏ ਜੋਤੀ, ਜਿਹੜੇ ਸਰਵਣ ਸਿੰਘ ਦੇ ਪੁੱਤਰ ਤੇ ਬੀਬੀ ਬਲਵਿੰਦਰ ਕੌਰ ਦੇ ਕੁੱਖੋਂ ਪੈਦਾ ਹੋਏ, ਸਾਡੇ ਇਲਾਕੇ ਦਾ ਮਾਣ, ਜਿਹੜੇ ਪਹਿਲਾਂ ਤਿੰਨ ਵਾਰ ਗੋਲਡ ਮੈਡਲ ਲੈ ਕੇ ਆਏ, ਉਹ ਤੋਂ ਬਾਅਦ ਵਿੱਚ ਹੁਣ ਓਲੰਪੀਅਨ ਗੇਮ ਦੇ ਵਿੱਚ ਜਾ ਕੇ ਇਹਨਾਂ ਨੇ ਫਿਰ ਸਿਲਵਰ ਮੈਡਲ ਨੂੰ ਹੱਥ ਪਾਇਆ ਤੇ ਉਹ ਤੋਂ ਬਾਅਦ ਵਿੱਚ ਇਹਨਾਂ ਨੂੰ ਜੇ ਦੁਬਾਰਾ ਗੇਮ ਖੇਡਦੇ ਆ ਤਾਂ ਇਹ ਅਮਰੀਕਾ ਦੇ ਵਿੱਚ ਜਾਂ ਬੜੇ ਦੇਸ਼ ਦੇ ਵਿੱਚ ਜਾ ਕੇ ਖੇਲਣਗੇ। ਬੜੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਬਹੁਤ ਹੀ ਬੜੇ ਬੜੇ ਦੇਸ਼ਾਂ ਦੇ ਪਲੇਅਰਾਂ ਨੂੰ ਚਿੱਤ ਕਰਕੇ ਸਾਡੇ ਇਲਾਕੇ ਦਾ ਜਿੱਥੇ ਨਾਂ ਰੋਸ਼ਨ ਕੀਤਾ, ਉੱਥੇ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਇੱਕ ਪ੍ਰੇਰਨਾ ਦਿੱਤੀ ਕਿ ਆਪਾਂ ਨਸ਼ਿਆਂ ਤੋਂ ਦੂਰ ਹੋ ਕੇ ਤੇ ਆਪਾਂ ਚੰਗੇ ਕੰਮ ਵੱਲ ਜਾ ਕੇ, ਆਪਾਂ ਇਹੋ ਜਿਹੇ ਗੇਮਾਂ ਵਿੱਚ ਜਾ ਕੇ ਤੇ ਆਪਾਂ ਇਲਾਕੇ ਦਾ ਨਾਂ ਰੋਸ਼ਨ ਕਰ ਸਕਦੇ ਹਾਂ। ਜਿੱਥੇ ਮੈਂ ਇੱਥੇ ਅਮਰਪ੍ਰੀਤ ਲਾਲੀ ਜੀ ਅੱਜ ਕਾਂਗਰਸ ਤੋਂ ਆ ਕੇ ਇਹਨਾਂ ਦਾ ਸਨਮਾਨ ਕਰਕੇ ਗਏ ਆ, ਉੱਥੇ ਹੀ ਸਾਡੇ ਰਾਜੂ ਵੈਲਫੇਅਰ ਸੁਸਾਇਟੀ Registered UK and Punjab ਵੱਲੋਂ ਵੀ ਅਸੀਂ ਇਹਨਾਂ ਦਾ ਸਨਮਾਨ ਕੀਤਾ। ਉਹ ਸਨਮਾਨ ਬਣਦਾ ਆ, ਕਿਉਂਕਿ ਸਰਕਾਰਾਂ ਤਾਂ ਕੁਝ ਦੇ ਨਹੀਂ ਰਹੀਆਂ, ਤਾਂ ਅਸੀਂ ਚਾਹੁੰਦੇ ਹਾਂ ਸਮਾਜ ਸੇਵੀ ਸੰਸਥਾ ਇਹਨਾਂ ਨੂੰ ਥੋੜ੍ਹਾ ਜਿਹਾ ਬੂਸਟ ਕਰਨ ਤਾਂ ਕਿ ਇਹ ਜਿਹੜੇ ਨੌਜਵਾਨ ਹੈ ਅੱਗੇ ਆਉਣ। ਮੈਂ ਫਿਰ ਵੀ ਆਸ ਕਰਦਾ ਸਰਕਾਰ ਤੋਂ ਕਿ ਇਹੋ ਜਿਹੇ ਨੌਜਵਾਨਾਂ ਲਈ ਕੁਛ ਜੇ ਮਾਲੀ ਮਦਦ ਨਹੀਂ ਦੇ ਸਕਦੇ, ਕੁਝ ਹੋਰ ਨਹੀਂ ਕਰ ਸਕਦੇ, ਆਪਾਂ ਇਹਨਾਂ ਨੂੰ ਨੌਕਰੀ ਦਾ ਪ੍ਰਬੰਧ ਕਰਕੇ ਦਈਏ।